ਮੈਂ ਸਰਵਰ ਸਿੰਘ ਪੰਦੇਰ ਕਿਸਾਨ ਮਜ਼ਦੂਰ ਸਿਰਸ਼ ਕਮੇਟੀ ਪੰਜਾਬ ਤੋਂ ਕੱਲ ਚੰਡੀਗੜ੍ਹ ਦੀ ਮੀਟਿੰਗ ਦੇ ਵਿੱਚ ਕਿਸਾਨ ਮਜ਼ਦੂਰ ਮੋਰਚਾ ਭਾਰਤ ਵੱਲੋਂ ਜਿਹੜਾ ਫੈਸਲਾ ਕੀਤਾ ਗਿਆ ਵੀ ਪੰਜਾਬ ਦੇ ਅੰਦਰ 6 ਅਕਤੂਬਰ ਨੂੰ ਭਗਵੰਤ ਮਾਨ ਸਰਕਾਰ ਦੀਆਂ ਤੇ ਮੋਦੀ ਸਰਕਾਰ ਦੀਆਂ ਅਰਥੀਆਂ ਸਾੜੀਆਂ ਜਾਨਗੀਆਂ ਉਹਦੀ ਵਜ੍ਹਾ ਕੀ ਆ ਵੀ ਹੜ੍ਹਾਂ ਤੋਂ ਬਾਅਦ ਇੰਨੇ ਦਿਨ ਬੀਤ ਜਾਣ ਦੇ ਬਾਵਜੂਦ ਕੋਈ ਵੀ ਕਿਸੇ ਕਿਸਮ ਦੀ ਰਾਹਤ ਜਿਹੜੀ ਆ ਪੰਜਾਬ ਦੇ ਕਿਸਾਨਾਂ ਮਜ਼ਦੂਰਾਂ ਹੜ੍ਹ ਨਾਲ ਪ੍ਰਭਾਵਿਤ ਛੋਟੇ ਦੁਕਾਨਦਾਰਾਂ ਨੂੰ ਕਿਸੇ ਕਿਸਮ ਦੀ ਦਿੱਤੀ ਨਹੀਂ ਗਈ ਤੋਂ ਮੰਗ ਕੀਤੀ ਹੈ ਵੀ 70000 ਰੁਪਇਆ ਪ੍ਰਤੀ ਏਕੜ ਝੋਨੇ ਦਾ ਮਾਪਜਾ ਅਰੋੜਾ 10% ਖੇਤ ਮਜ਼ਦੂਰਾਂ ਵਾਸਤੇ 1 ਲੱਖ ਰੁਪਇਆ ਗੰਨੇ ਦਾ ਮਾਪਜਾ ਪਸ਼ੂਆਂ ਦਾ ਪੋਲਟਰੀ ਫਾਰਮ ਦਾ ਘਰਾਂ ਦੇ ਨੁਕਸਾਨ ਦਾ ਖੇਤੀ ਮਸ਼ੀਨਰੀ ਦਾ ਨੁਕਸਾਨ ਦਾ ਜਿਸ ਤਰ੍ਹਾਂ ਦਾ ਵੀ ਨੁਕਸਾਨ ਹੋਇਆ ਉਹਦਾ ਮਾਪਜਾ ਤੁਰੰਤ ਜਾਰੀ ਕੀਤਾ ਜਾਵੇ ਜਿਹੜੀ ਖੇਤਾਂ ਵਿੱਚ ਰੇਤ ਭਰੀ ਆ ਉਹਨਾਂ ਨੂੰ ਬਾਹਰ ਕਿਵੇਂ ਕੱਢਣਾ ਹੈਗਾ ਕਿਸਾਨਾਂ ਨੂੰ ਖੁੱਦ ਆਪਣੀਆਂ ਜ਼ਮੀਨਾਂ ਤੋਂ ਰੇਤ ਵਿੱਚ ਦਾ ਅਧਿਕਾਰ ਹੋਵੇ 5 ਕਿੱਲੇ ਵਾਲੀ ਸ਼ਰਤ ਜਿਹੜੀ ਆ 5 ਕਿੱਲੇਆਂ ਤੱਕ ਮਾਵਜਾ ਦੇਣਾ ਉਹ ਖਤਮ ਕੀਤੀ ਜਾਵੇ ਆਵਾਦ ਕਰ ਕਿਸਾਨਾਂ ਨੂੰ ਵੀ ਮਾਵਜਾ ਦਿੱਤਾ ਜਾਵੇ ਇਹਦੇ ਨਾਲ ਦੀ ਨਾਲ ਵੀ ਜਿਹੜਾ ਡੈਮਾਂ ਦਾ ਪ੍ਰਬੰਧਨ ਆ ਉਸੇ ਸੂਬੇ ਕੋ ਹੋਵੇ ਜਿਹਦੇ ਲੋਕ ਖਾੜਾ ਨਾ ਮਰਦੇ ਹੈਗੇ ਆ ਔਰ ਅਸੀਂ ਸਮਝਦੇ ਆ ਕਿਸਾਨ ਮਜ਼ਦੂਰ ਮੋਰਚਾ ਸਮਝਦਾ ਇਹ ਮਨ ਮੈਨ ਮੇਡ ਸੀ ਕੁਦਰਤੀ ਹੜ੍ਹ ਨਹੀਂ ਸੀ ਹੈਗੇ ਬਿਸ਼ੱਕ ਸਦੀਆਂ ਤੋਂ ਬਰਸਾਤ ਹੋ ਰਹੀ ਆ ਡੈਮਾਂ ਵਿੱਚ ਪਾਣੀ ਇਕੱਠਾ ਕਰਕੇ ਛੱਡਿਆ ਗਿਆ ਔਰ ਪੰਜਾਬ ਨੂੰ ਰੋੜਿਆ ਗਿਆ ਇਹਦੀ ਨਿਰਪੱਖ ਜਾਂਚ ਕਰਕੇ ਸੱਚ ਸਾਹਮਣੇ ਆਉਣਾ ਚਾਹੀਦਾ ਇਹਦੇ ਨਾਲ ਜਿਹੜਾ ਪਰਾਲੀ ਵਾਲੇ ਮਸਲੇ ਤੇ ਅਸੀਂ ਕਹਿੰਨੇ ਸੀ ਪਰਾਲੀ ਨੂੰ ਅੱਗ ਨਹੀਂ ਲਾਵਾਂਗੇ ਇਹਨਾਂ ਦੀ ਕਿਸੇ ਕਿਸਮ ਦੀ ਮਸ਼ੀਨਰੀ ਕਾਮਯਾਬ ਨਹੀਂ ਹੋ ਰਹੀ ਕਿਸਾਨਾਂ ਨੂੰ 223 ਬੀਐਨਐਸ ਦੇਸ ਗ੍ਰਫਤਾਰ ਕਰਕੇ ਜਮਾਨਤਾਂ ਦਿੱਤੀਆਂ ਜਾ ਰਹੀਆਂ ਜੁਰਮਾਨੇ ਪਾਏ ਜਾ ਰਹੇ ਆ ਰੈਡ ਐਂਟਰੀਆਂ ਕੀਤੀਆਂ ਜਾ ਰਹੀਆਂ ਵਾ ਜਦ ਕਿ ਇੰਡਸਟਰੀ ਲਈ ਜਿਹੜਾ ਪਾਣੀ ਤੇ ਹਵਾ ਨੂੰ ਗੰਦਾ ਕਰਦੀ ਆ ਉਹਦੇ ਲਈ ਪੰਜਾਬ ਪ੍ਰਦੂਸ਼ਣ ਰੋਕ-थाम ਤੇ ਨਿਯੰਤਰਣ ਐਕਟ ਵਿੱਚ ਸੋਧ ਕਰਕੇ 6 ਸਾਲ ਦੀ ਸਜ਼ਾ ਖਤਮ ਕਰ ਦਿੱਤੀ ਗਈ ਉਹਨੂੰ ਖੁੱਲੀਆਂ ਚ ਦਿੱਤੀਆਂ ਕਿਸਾਨਾਂ ਲਈ ਜੁਰਮਾਨਾ ਵੀ ਤੇ ਸਜ਼ਾ ਵੀ ਬਰਕਰਾਰ ਹੈਗੀ ਆ ਇਸ ਕਰਕੇ ਸਾਡਾ ਸਾਲ ਦਾ ਪੋਲੂਸ਼ਨ ਹੀ 8% ਹੈਗਾ ਇਸ ਕਰਕੇ ਇਹ ਸਾਰਾ ਕੁਝ ਜਬਰ ਨੂੰ ਰੋਕਣ ਵਾਸਤੇ ਜਿਹੜਾ ਵਾ ਅਸੀਂ ਅਰਥੀ ਫੁੱਗ ਮਜਾਰੇ ਕਰਾਂਗੇ ਸਰਕਾਰ ਸਾਨੂੰ ਮਜਬੂਰ ਨਾ ਕਰੇ ਫਿਰ ਵੀ ਵੀ ਆਈ ਫੋਰਸ ਨੂੰ ਅਸੀਂ ਉਹਦਾ ਮੌਕੇ ਤੇ ਵਿਰੋਧ ਕਰੀਏ ਜਾਂ ਗ੍ਰਿਫਤਾਰ ਕਿਸਾਨ ਨੂੰ ਛਡਾਉਣ ਲਈ ਥਾਣਿਆਂ ਦਾ ਖਰਾਉ ਕਰੀਏ ਇਹ ਤੋਂ ਪਹਿਲੋਂ ਇਹ ਮਸਲੇ ਦਾ ਨਿਪਟਾਰਾ ਹੋਣਾ ਚਾਹੀਦਾ ਇਸ ਬਲੇ ਡੀਏਪ ਜਾਂ ਜੂਰੀਆ ਦੀ ਸ਼ਾਰਟਡ ਜਿਵੇਂ ਚੱਲ ਰਹੀ ਹੈਗੀ ਆ ਇਹ ਮਸਲਾ ਵੀ ਸਾਡੇ ਸਾਹਮਣੇ ਹੈਗਾ ਜਿਹੜਾ ਪਰਚਾ ਆਪਾਂ ਕਰਵਾਇਆ ਵਾ ਨਾਬੇ ਦੇ ਵਿੱਚ ਉਹਦੀ ਜਾਨ ਚ ਅੱਗੇ ਨਹੀਂ ਟੁਰ ਰਹੀ ਹੈਗੀ ਉਹ ਮਸਲੇ ਵੀ ਸਾਡੇ ਸਾਹਮਣੇ ਹੈਗਾ ਔਰ ਇਹਦੋਂ ਗਾਂ ਜਿਹੜੀ 2600 ਏਕੜ ਜ਼ਮੀਨ ਮਹਾਲੀ ਜਿਹੜੇ ਦੀ ਜਿਹੜੀ ਆ ਜਿਹੜੀ ਉਹਦੇ ਤੇ ਨਵੇਂ ਸਿਰ ਤੋਂ ਉਹਨੂੰ ਵੇਚਣ ਦੀ ਤਿਆਰੀ ਹੋ ਰਹੀ ਸ਼ਾਮਲੇਟਾ ਸਮੇਤ ਉਹਦੇ ਤੇ ਵੀ ਚਰਚਾ ਕਰਕੇ ਇਸ ਮੰਗ ਪੱਤਰ ਵਿੱਚ ਸ਼ਾਮਲ ਕੀਤਾ ਹੈਗਾ ਵਾ ਕਿ ਜਿਹੜੇ ਅਰਥੀ ਫੂਕ ਮਜਾਰੇ ਕਰਨੇ ਹੈਗੇ ਆ ਇਹਦੋਂ ਗਾਂ ਝੋਨੇ ਨੂੰ ਕਿਸੇ ਕਿਸਮ ਦਾ ਕੱਟ ਨਾ ਲੱਗੇ ਝੋਨੇ ਦੀਆਂ ਸ਼ਰਤਾਂ ਨਰਮ ਹੋਣ ਅਰੇ ਇਹਦੇ ਨਾਲ ਨਾਲ ਜਿਹੜਾ ਬਾਸਮਤੀ ਨੂੰ ਲੁੱਟਿਆ ਜਾ ਰਿਹਾ ਉਧਰ ਨਰਮੇ ਨੂੰ ਲੁੱਟਿਆ ਜਾ ਰਿਹਾ ਉੱਤੇ ਸਰਕਾਰ ਕੁਝ ਬੋਲ ਨਹੀਂ ਰਹੀ ਤਾਂ ਇਹਨਾਂ ਗੱਲਾਂ ਨੂੰ ਲੈ ਕੇ ਜਿਹੜਾ 6 ਅਕਤੂਬਰ ਨੂੰ ਪੂਰੇ ਪੰਜਾਬ ਦੇ ਅੰਦਰ ਆਰਥਿਕ ਫੁਕ ਮਜਾਰੇ ਭਗਵੰਤ ਮਾਨ ਤੇ ਮੋਦੀ ਸਰਕਾਰ ਦੇ ਕੀਤੇ ਜਾਣੇ ਇੱਕ ਕਿਸਾਨ ਮਜ਼ਦੂਰ ਮੋਰਚੇ ਨੇ ਕੱਲ ਦੀ ਚੰਡੀਗੜ੍ਹ ਮੀਟਿੰਗ ਵਿੱਚ ਐਲਾਨ ਕੀਤਾ ਹੈਗਾ ਵਾ ਧੰਨਵਾਦ